ਤੇ ਬਾਹਰਲੇ ਮੁਲਕ ਜਿਵੇਂ ਜਾਈ ਜਾਂਦੇ, ਉੱਥੇ ਤਾਂ ਕਹਿੰਦੇ ਬਹੁਤ ਵਧੀਆ ਘੈਂਟ ਕੰਮ ਆ ਨਾ, ਪੈਸੇ ਬਹੁਤ ਕਮਾਉਂਦੇ।
ਘੈਂਟ ਨਹੀਂ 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 ਦਿਹਾੜੀਆਂ ਉੱਥੇ ਬਈ ਯਾਰ, ਕੰਮ ਇੱਥੇ ਪੰਜਾਬ 'ਚ ਵੀ ਬਹੁਤ ਅਜੇ ਕਰੇ ਦਾ ਬੰਦਾ ਭੁੱਖਾ ਨਹੀਂ ਮਰਦਾ। ਰੋਟੀ ਖਾਂਦੇ ਵੀ ਮੋਬਾਈਲ ਤੇ ਉਂਗਲਾਂ, ਲੈਟਰੀਨ ਬੈਠੇ ਵੀ ਮੋਬਾਈਲ ਤੇ ਉਂਗਲਾਂ ਮਾਰੀ ਜਾਂਦੇ ਆ। ਬਸ ਇਹ ਰਿਸ਼ਤੇਦਾਰੀ ਹੈ, ਇਹ ਮੋਬਾਈਲ ਨਾਲ ਰਿਸ਼ਤੇਦਾਰ ਆ ਕੇ ਤੇਰੇ ਤੋਂ ਉਹਦੇ ਨਾਲ ਗੱਲ ਨਹੀਂ ਕਰਦਾ, ਆਪਦੀ ਮੋਬਾਈਲ ਵੇਖੀ ਜਾਏਗਾ। ਘਿਓ ਉੱਥੇ ਵਾਧੂ ਹੈ, ਪੈਸਾ ਵਾਧੂ ਉਹਨਾਂ ਕੋਲੇ। ਆਪਣਾ ਸਾਰਾ ਮੁਲਕ ਹੀ ਕਰਜ਼ਾਈ ਆ, ਹਰ ਇੱਕ ਦੀ ਲਿਮਟ ਆ, ਹਰ ਇੱਕ ਸਰ ਕਰਜ਼ਾ।
ਨਹੀਂ ਆਪ
ਚਿੱਟੇ ਲੀੜੇ ਪਾਏ, ਮੁੱਛਾਂ ਕੁੰਡੀਆਂ ਹੁੰਦੀਆਂ, ਖੋਸੇ ਪਾਏ ਹੁੰਦੇ ਸੀ ਸਰਦਾਰ ਆ, ਤੇ ਗੌਰਮੈਂਟ ਦੇ ਕਰਜ਼ਾਈ ਆ ਸਾਰੇ।
ਨਹੀਂ ਮਤਲਬ ਲਿਫਾਫੇ ਹੀ ਆ ਆਪਣੇ ਫਿਰ।
ਲਿਫਾਫੇ ਹੀ ਆ ਇਕੱਲੇ।
ਤੇ ਜਿਨ੍ਹਾਂ ਨੂੰ ਆਪਾਂ ਰਾਜਸਥਾਨ ਕਹਿ ਦਿੰਦੇ ਵੀ ਉਹਨਾਂ ਨੇ ਤਾਂ ਲੀੜੇ ਇਹੋ ਜਿਹੇ ਪਾਏ ਆ ਤੇ।
ਉਹ ਜਾਣ ਕੇ ਪਾਉਂਦੇ, ਉਹਨਾਂ ਕੋਲੇ ਸੌ ਸੌ ਮੁਰੱਬਾ ਹੋਵੇ, ਬੰਦੇ ਕੰਮ ਕਰਦੇ, ਤੈਨੂੰ ਵੇਖਣ 'ਚ ਲਿਬੜੇ ਜਿਹੇ ਲੱਗਣਗੇ ਇਹ ਵੀ ਊਂ ਹੀ ਫਿਰਦੇ ਇਹ।
ਅੱਛਾ।
ਹਾਂ, ਉਹਨਾਂ ਕੋਲੇ ਪੈਸਾ।
ਆਪਣੇ
ਆਪਣੇ ਚਿੱਟੇ ਪਾਏ ਆ ਤੇ ਸਰਦਾਰ ਕਹਾਉਣੇ ਆ। ਕਰਜ਼ਾ ਹਰ ਇੱਕ ਸਰ, ਨਹੀਂ ਤੇ ਜਾਂਦੇ ਸਰ ਬੱਚੇ ਸਰ ਦਸ ਲੱਖ ਰੁਪਇਆ ਕਰਜ਼ਾ ਆਪਣੇ। ਜਿਹੜਾ ਇੱਕ ਬੱਚਾ ਜੰਮਿਆ ਤੇਰੇ ਘਰੇ ਜੰਮ ਪਿਆ ਨਾ, ਦਸ ਲੱਖ ਦਾ ਕਰਜ਼ਾ ਹੀ ਹੋਊਗਾ ਉਹ। ਉਹ ਲੈਣਗੇ ਕਿਵੇਂ? ਤੇ ਉਹਨੇ ਦੁਨੀਆਂ ਨਹੀਂ ਜਿੰਨੇ ਡਾਕਟਰ ਆ। ਸਿਰ ਪਰਨੇ ਜਾ ਪੈਂਦਾ, ਕੀ ਹੋ ਗਿਆ, ਅਟੈਕ ਹੋ ਗਿਆ, ਨਹੀਂ ਪਤਾ ਗੱਡੀ 'ਚੋਂ ਪੈਰ ਲਾਉਣਾ ਤੂੰ ਕਿ ਨਹੀਂ ਲਾਉਣਾ। ਤੇ ਮਨਿਆਦਾਂ ਕਰਦੇ ਸੌ ਸਾਲ ਦੀਆਂ, ਇਹ ਸੱਠ ਪੈਂਹਠ ਸਾਲ 'ਚ ਹੀ ਰਹਿ ਜਾਣਗੇ ਜਿਹੜੀ ਹੁਣ ਪੀੜ੍ਹੀ ਹੈ। ਇਹ ਖਤਮ ਹੋਈ ਜਾਣਾ, ਮੰਨ ਨਹੀਂ ਰਿਹਾ ਕੋਈ ਪੁਰਾਣੇ ਬੰਦੇ ਦੇ ਅਗਲਾ ਤਾਂ ਉਹੀ ਮਰੀ ਜਾਂਦੇ ਆ, ਤਾਂ ਭਕਾਈ ਯਾਰ ਐਂ ਆ।
ਹੂੰ ਹੂੰ ਹੂੰ
ਦੁੱਧ ਘਿਓ ਹੁੰਦਾ ਜੀ, ਤੈਨੂੰ ਘਿਓ ਦੇ ਦਿੰਦੇ ਆ। ਮਾਰਨ ਦਾ ਤਰੀਕਾ ਇਹ ਆ, ਮਾਰਨਾ ਬੰਦੇ ਨੂੰ, ਅੱਗੇ ਘਿਓ ਦਿੰਦੇ ਛੰਨਾ ਭਰ ਕੇ ਜਸਕੀਰੀ ਜਾਂਦਾ ਸੀ, ਹੁਣ ਤੈਨੂੰ ਦੇ ਦਿੰਦੇ ਆ ਸੌ ਗ੍ਰਾਮ ਘਿਓ, ਤੜਕੇ ਨੂੰ ਤੇਰਾ ਆਪਣੇ ਦਾ ਅਟੈਕ ਹੋ ਜਾਊਗਾ।
ਹੂੰ ਹੂੰ
ਬੰਦੇ ਨੂੰ ਬਸ ਗੋਲੀ ਮਾਰਨ ਦੀ ਲੋੜ ਨਹੀਂ, ਘਿਓ ਦੇ ਦਿਓ ਬਸ ਪਾਰ ਹੈ। ਅੱਗੇ ਕਈਆਂ ਨਾਲ ਕੰਮ ਕਰਦੇ ਸਾਰੇ ਦਿਹਾੜੀ, ਸੇਰ ਸੇਰ ਦੁੱਧ ਪੀ ਕੇ ਘਿਓ ਪੀ ਕੇ ਆਏ, ਖੇਤਾਂ ਵਾਹਣਾ ਚ ਆਉਂਦਾ ਐ ਤੁਰਿਆ ਆਉਂਦਾ ਭਰ ਭਰ ਡੋਲੂ, ਅੱਧਾ ਅੱਧਾ ਕਿਲੋ ਗੁੜ ਖਾ ਜਾਂਦੇ ਸੀ ਬੁੜੇ ਅੱਗੇ। ਹੁਣ ਮੈਂ ਇਹਨੂੰ ਨਹੀਂ ਦਿੰਦਾ ਅਗਲਾ ਅੱਧਾ ਕਿਲੋ।
ਹੂੰ।
ਹੈਂ, ਪਹਿਲੀ ਗੱਲ ਤਾਂ ਗੁੜ ਹੈ ਹੀ ਨਹੀਂ ਕਿਸੇ ਦੇ ਘਰੇ। ਹਾਂ, ਤੇਰੇ ਮੈਂ ਸੋਈ ਜਾਣਾ ਤੂੰ ਅੱਧਾ ਕਿਲੋ ਆਖਣਗੇ ਇੰਨਾ ਨਾ ਦੇਈਂ ਮੈਂ ਇਹਨੂੰ, ਇੱਕ ਲੱਡੂ ਦੇ ਦੇ ਆਖਣਗੇ।
ਸਹੀ ਗੱਲ ਹੈ।
ਤੇ ਅੱਗੇ ਅੱਧਾ ਕਿਲੋ ਬੰਦਾ ਖਾ ਜਾਂਦਾ ਸੀ ਗੁੜ।
ਕਿਆ ਬਾਤ ਹੈ।
ਐਂ ਵੀ ਰੋਟੀ ਥੋੜ੍ਹੀ ਖਾਓ, ਖਾਣਾ ਪੀਣਾ ਘੱਟ ਖਾਓ, ਭਗਤੀ ਕਰੋ, ਜਾਗੋ।
ਹੂੰ ਹੂੰ
ਹੁਣ ਡਾਕਟਰ ਇਹ ਵੀ ਦੱਸਦੇ ਆ, ਜੇ ਤੈਨੂੰ ਚਾਰ ਰੋਟੀਆਂ ਦੀ ਭੁੱਖ ਆ ਦੋ ਖਾ, ਪੇਟ ਹੌਲਾ ਰਹੂਗਾ, ਨਾੜਾਂ ਨਹੀਂ ਚਿਪਦੀਆਂ, ਚਿਕਨੀ ਚੀਜ਼ ਨਾ ਖਾ, ਤੇਰੀ ਬੰਦ ਕਰਨਗੇ ਘਿਓ ਵੀ ਦੁੱਧ ਵੀ ਸਾਰਾ ਕੁਛ, ਖੁਰਾਕ ਤੇਰੀ ਬੰਦ ਕਰੀ ਤੁਰੀ ਆਉਂਦੇ ਆ ਇਹ।
ਹੂੰ ਹੂੰ।
ਜੋ ਖੁਰਾਕਾਂ ਨਾ ਖਾਧੀਆਂ ਤੇ ਲੋਕ ਬਚਣਗੇ ਕਿਵੇਂ?
ਆਪਾਂ ਵੀ ਅੱਜ ਨਾ ਇੱਕ ਦੇਸੀ ਪੋਡਕਾਸਟ ਹੀ ਕਰ ਰਹੇ ਹਾਂ ਤੇ ਬਾਪੂ ਜੀ ਨਾਲ ਗੱਲਾਂ ਬਾਤਾਂ ਕਰੀ ਜਾਂਦੇ। ਮੈਂ ਸੋਚਿਆ ਕਿ ਯਾਰ ਇਹ ਗੱਲਾਂ ਬਾਤਾਂ ਲੋਕਾਂ ਤੱਕ ਪਹੁੰਚਣੀਆਂ ਚਾਹੀਦੀਆਂ ਤੇ ਬਾਪੂ ਜੀ ਨਾਲ ਗੱਲਾਂ ਬਾਤਾਂ ਕਰਦੇ। ਬਾਪੂ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਇਹ ਕੀ ਨਾਮ ਹੈ ਜੀ ਤੁਹਾਡਾ?
ਦਰਸ਼ਨ ਸਿੰਘ ਜੀ, ਕੋਠੇ ਕੌਰ ਸਿੰਘ ਵਾਲੇ ਜੀ।
ਕਿਹੜਾ ਪਿੰਡ ਹੈ ਜੀ? ਜ਼ਿਲ੍ਹਾ ਬਠਿੰਡਾ ਜੀ।
ਹਾਂਜੀ
ਤੇ ਜਿਵੇਂ ਆਪਾਂ ਗੱਲਾਂ ਕਰੀ ਜਾਂਦੇ ਸੀਗੇ ਆਪਣੀਆਂ ਖਾਦਾਂ ਖੁਰਾਕਾਂ ਬਾਰੇ, ਵੀ ਆਪਣੀਆਂ ਹੁਣ ਪੰਜਾਬ ਦੇ ਲੋਕ ਹਨਾ ਖਾਦਾਂ ਖੁਰਾਕਾਂ ਵੱਲ ਵੱਧ ਹੋ ਗਏ, ਕਮਜ਼ੋਰ ਹੋਈ ਜਾਂਦੇ, ਬਿਮਾਰੀਆਂ ਵਧੀਆ ਨੇ।
ਹਾਂਜੀ
ਕੀ ਗੱਲਬਾਤ ਲੱਗਦੀ ਤੁਹਾਨੂੰ? ਤੁਹਾਡੇ ਵੇਂਦੇ ਵੇਂਦੇ ਸਾਰਾ ਕੁਝ ਹੀ ਬਦਲ ਗਿਆ ਹਨਾ।
ਹਾਂਜੀ। ਪਹਿਲਾਂ ਇਉਂ ਸੀਗੇ, ਪਹਿਲਾਂ ਛੋਲੇ ਹੁੰਦੇ ਸੀ, ਉਹ ਤਿੰਨ ਚਾਰ ਮਹੀਨੇ ਖਾਈ ਜਾਂਦੇ, ਹੁਣ ਅਗਲੇ ਮਹੀਨੇ ਚੱਲ ਪੈਣਗੇ ਫਰਵਰੀ 'ਚ ਇਹ ਛੋਲਾ, ਉਹਦੀ ਸਬਜ਼ੀ ਖਾਂਦੇ, ਮੁੜ ਕੇ ਭੱਠੀਆਂ ਤੋਂ ਬਣਾ ਬਣਾ ਖਾਂਦੇ, ਹੋਲਾਂ ਖਾਂਦੇ।
ਹੂੰ ਹੂੰ ਹੂੰ।
ਹੁਣ ਛੋਲੇ ਕਿਸੇ ਦੇ ਘਰੇ ਵੀ ਨਹੀਂ ਗੇ, ਲੱਪ ਤੇ ਆਉਂਦੀ ਭਾਲੇ।
ਸਹੀ ਗੱਲ ਹੈ ਜੀ।
ਹੈਂ, ਵੇਸਣ ਲਓ ਮੰਡੀ 'ਚੋਂ, ਮੱਕੀ ਦਾ ਦੇਣਗੇ ਤੁਹਾਨੂੰ।
ਹੂੰ ਅੱਛਾ,
ਹਾਂ, ਛੋਲਿਆਂ ਦਾ ਵੇਸਣ ਨਹੀਂ ਮਿਲਦਾ ਰਾਸਤ ਆਹ ਆਹ ਰਾਜਸਥਾਨ ਚੋਂ ਮਿਲ ਜੂਗਾ, ਪੰਜਾਬ ਚੋਂ ਨਹੀਂ ਮਿਲ ਰਿਹਾ ਇਹ।
ਛੋਲਿਆਂ ਦਾ ਨਹੀਂ ਮਿਲਦਾ ਉਹ ਜਿਹੜਾ ਹੁੰਦਾ? ਨਹੀਂ, ਉਹ ਸਾਰਾ ਹੀ ਮੱਕੀ ਦਾ ਹੁੰਦਾ ਫਿਰ।
ਉਹ ਮੱਕੀ ਦਾ ਹੁੰਦਾ ਉਹ।
ਤੇ ਫਿਰ ਮੇਰੇ ਵਰਗੇ ਨੂੰ ਤਾਂ ਨਾ ਹੀ ਇਹਦੀ ਕੋਈ ਪਛਾਣ ਹੋਣੀ ਹਨਾ।
ਇਹ ਪਛਾਣ ਪਛੂਣ ਨਹੀਂ ਹੁੰਦੀ ਇਹਦੀ, ਇਹ ਖਾਣ ਚ ਹਾਂ ਪਤਾ ਲੱਗ ਜਾਂਦਾ ਇਹਦਾ।
ਤੁਹਾਨੂੰ ਤਾਂ ਪਤਾ ਲੱਗ ਜਾਂਦਾ। ਅੱਛਾ।
ਇਹ ਰੇਸ਼ੇ ਵਾਸਤੇ, ਚੀਜ਼ਾਂ ਵਾਸਤੇ ਬਹੁਤ ਠੀਕ ਹੁੰਦਾ। ਅੱਗੇ ਗੰਨਾ ਕਮਾਦ ਹੁੰਦਾ ਸੀ ਵਾਧੂ, ਚਾਰ ਚਾਰ ਕਨਾਲਾਂ, ਪੰਜ ਪੰਜ ਕਨਾਲਾਂ ਕਮਾਦ।
ਹੂੰ। ਹਰੇਕ ਦੇ ਹੁੰਦਾ ਸੀ ਨਾ।
ਹਾਂ, ਕਮਾਦ ਹੈ ਨਹੀਂ। ਖੱਖੜੀਆਂ, ਖਰਬੂਜੇ, ਮਰ ਚੁੱਬੜ, ਦੇਸੀ ਆਪਾਂ ਹੁੰਦੀਆਂ ਸੀ ਸਬਜ਼ੀਆਂ ਸਾਰੀਆਂ। ਹੁਣ ਰੇਹ ਚੱਲ ਪਈ, ਯੂਰੀਆ, ਡਾਈਪੀ, ਡੀਪੀ ਪੱਠਿਆਂ 'ਚ ਪਾਈ ਜਾਂਦੇ ਆ।
ਹਾਂ, ਡੀ ਡੀ ਹਾਂ,
ਜੇ ਪੱਠੇ ਪਸ਼ੂਆਂ ਨੂੰ ਪਾਉਣੇ ਆ, ਦੁੱਧ ਦਿੰਦੀਆਂ, ਉਹ ਰੇ- ਆਪਣੇ ਅੰਦਰ ਹੀ ਆਉਂਦਾ ਸਾਰਾ ਇਹ ਸਮਾਨ। ਹਾਂ, ਇਹ ਬਲੱਡ ਤੇ ਸ਼ੂਗਰ, ਤੇਜ਼ਾਬ ਇਹ ਕਿਉਂ ਬਣਦੇ ਆ?
ਸਹੀ ਗੱਲ ਆ।
ਇਹ ਰਿਆਂ ਨਾਲ ਬਣਦੇ, ਲੋਕ ਬੀਜ ਨਹੀਂ ਰਹੇ ਗੇ। ਇਹ ਚਾਰ ਚਾਰ ਕਨਾਲਾਂ, ਕਿੱਲਾ ਕਿੱਲਾ ਕਣਕ ਬੀਜਣ, ਚਾਲੀ ਮਣ ਕਣਕ ਵੀ ਹੋ ਗਈ, ਵੀਹ ਵੀ ਹੋ ਗਈ, ਇੱਕ ਪਰਿਵਾਰ ਨੂੰ ਮੁੱਕਦੀ ਨਹੀਂ ਉਹ ਸਾਲ ਭਰ।
ਹੂੰ ਹੂੰ
ਹੈਂ, ਇਹ ਰਿਆਂ ਦੇ ਅਸਰ ਨਾਲ ਇਹ ਸਾਰਾ ਕੁਝ। ਉਹਨੇ ਦੁਨੀਆਂ ਨਹੀਂ ਜਿੰਨੇ ਡਾਕਟਰ ਆ। ਸਿਰ ਪਰਨੇ ਜਾ ਪੈਂਦਾ, ਕੀ ਹੋ ਗਿਆ? ਅਟੈਕ ਹੋ ਗਿਆ। ਇਹ ਨਹੀਂ ਪਤਾ ਗੱਡੀ 'ਚੋਂ ਪੈਰ ਲਾਉਣਾ ਤੂੰ ਕਿ ਨਹੀਂ ਲਾਉਣਾ। ਤੇ ਮਨਿਆਦਾਂ ਕਰਦੇ ਸੌ ਸਾਲ ਦੀਆਂ, ਇਹ ਸੱਠ ਪੈਂਹਠ ਸਾਲ 'ਚ ਹੀ ਰਹਿ ਜਾਣਗੇ। ਜਿਹੜੀ ਹੁਣ ਪੀੜ੍ਹੀ ਹੈ ਇਹ ਖਤਮ ਹੋਈ ਜਾਣਾ, ਮੰਨ ਨਹੀਂ ਰਿਹਾ ਕੋਈ ਪੁਰਾਣੇ ਬੰਦੇ ਦੇ।
ਹੂੰ ਹੂੰ
ਅਗਲਾ ਤਾਂ ਉਹੀ ਮਰੀ ਜਾਂਦੇ, ਤਾਂ ਭਕਾਈ ਯਾਰ ਐਂ ਆ।
ਹੂੰ
ਦੁੱਧ ਘਿਓ ਹੁੰਦਾ ਜੀ, ਤੈਨੂੰ ਘਿਓ ਦੇ ਦਿੰਦੇ ਆ।
ਹੂੰ
ਮਾਰਨ ਦਾ ਤਰੀਕਾ ਇਹ ਆ, ਮਾਰਨਾ ਬੰਦੇ ਨੂੰ। ਅੱਗੇ ਘਿਓ ਦਿੰਦੇ ਛੰਨਾ ਭਰ ਕੇ, ਜਸਕੀਰੀ ਜਾਂਦਾ ਸੀ।
ਹੂੰ ਹੂੰ
ਹੁਣ ਤੈਨੂੰ ਦੇ ਦਿੰਦੇ ਆ ਸੌ ਗ੍ਰਾਮ ਘਿਓ, ਤੜਕੇ ਨੂੰ ਤੇਰਾ ਆਪਣੇ ਦਾ ਅਟੈਕ ਹੋ ਜਾਊਗਾ। ਬੰਦੇ ਨੂੰ ਬਸ ਗੋਲੀ ਮਾਰਨ ਦੀ ਲੋੜ ਨਹੀਂ, ਘਿਓ ਦੇ ਦਿਓ ਬਸ, ਪਾਰ ਹੈ।
ਚੱਲਦਾ ਨਹੀਂ ਬੰਦਾ, ਅੰਦਰੋਂ ਸਿਸਟਮ ਹੀ ਨਹੀਂ ਹੋਈ ਰਹੇਗਾ।
ਹਾਂ, ਚੱਲਦਾ ਨਹੀਂ ਗਾ। ਹਾਂ ਹਾਂ, ਇਹ ਵੱਧ ਜਾਂਦਾ ਇਹ ਸਰਕਲ ਖੂਨ ਦਾ ਤੇ ਉਹਦੇ ਨਾਲ ਬਲੱਡ ਅਟੈਕ ਹੋ ਜਾਂਦਾ।
ਹੂੰ
ਡਾਕਟਰ ਇਹ ਬੰਦ ਕਰੀ ਜਾਂਦੇ। ਅੱਗੇ ਕਰਦੇ ਫਕੀਰ ਜਿਹੜੇ ਸਾਧ ਸੰਤ ਸੀ ਵੀ ਰੋਟੀ ਥੋੜ੍ਹੀ ਖਾਓ, ਖਾਣਾ ਪੀਣਾ ਘੱਟ ਖਾਓ, ਭਗਤੀ ਕਰੋ, ਜਾਗੋ।
ਹੂੰ ਹੂੰ ਹੂੰ
ਹੁਣ ਡਾਕਟਰ ਇਹ ਵੀ ਦੱਸਦੇ ਆ, ਜੇ ਤੈਨੂੰ ਚਾਰ ਰੋਟੀਆਂ ਦੀ ਭੁੱਖ ਆ, ਦੋ ਖਾ, ਪੇਟ ਹੌਲਾ ਰਹੂਗਾ, ਨਾੜਾਂ ਨਹੀਂ ਚਿਪਦੀਆਂ, ਚਿਕਨੀ ਚੀਜ਼ ਨਾ ਖਾ, ਤੇਰੀ ਬੰਦ ਕਰਨਗੇ ਘਿਓ ਵੀ, ਦੁੱਧ ਵੀ, ਸਾਰਾ ਕੁਛ, ਖੁਰਾਕ ਤੇਰੀ ਬੰਦ ਕਰੀ ਤੁਰੀ ਆਉਂਦੇ ਆ ਇਹ।
ਹੂੰ ਹੂੰ
ਜੋ ਖੁਰਾਕਾਂ ਨਾ ਖਾਧੀਆਂ ਤੇ ਲੋਕ ਬਚਣਗੇ ਕਿਵੇਂ?
ਤੇ ਹੁਣ ਜਿਵੇਂ ਮੰਨ ਲਓ ਤੁਸੀਂ ਕਰਦੇ ਹੋ ਕੋਈ ਖੇਤੀ ਰੇਹ ਸਪਰੇਅ ਤੋਂ ਬਿਨਾਂ ਜਾਂ ਘੱਟ ਰੇਹ ਸਪਰੇਅ ਨਾਲ?
ਨਹੀਂ ਨਹੀਂ, ਹੁਣ ਬ- ਲੋਕਾਂ ਦੇ ਬਰਾਬਰ ਹੀ ਅਸੀਂ ਚੱਲਦੇ ਆ, ਸਾਰੀ ਦੁਨੀਆ ਹੀ ਉਵੇਂ ਚੱਲ ਪਈ, ਇਕੱਲਾ ਬੰਦਾ ਨਾ ਕਰ ਸਕਦਾ ਐਂ।
ਹੂੰ ਆਪਦੇ ਘਰ ਵਾਸਤੇ ਕੁਛ।
ਹਾਂ, ਘਰ ਵਾਸਤੇ ਕੁਛ ਨਹੀਂ, ਸਾਰੀ ਐਂ ਚੱਲਦੀ ਆ ਬਸ। ਯੂਰੀਆ, ਡੀਪੀ, ਸਾਰਾ ਕੁਛ। ਸਬਜ਼ੀ 'ਚ ਵੀ ਫੁੱਲ ਚੱਲਦੀ ਹੈ, ਪੱਠਿਆਂ 'ਚ ਵੀ, ਕਣਕ 'ਚ ਵੀ। ਪੱਠੇ ਵੱਢ ਨਹੀਂ ਸਕਦਾ ਤੂੰ, ਹੁੰਦੇ ਹੀ ਨਹੀਂ ਰੇਹ ਤੋਂ ਬਿਨਾਂ।
ਹੂੰ
ਐਂ ਆ ਇਹ। ਅੱਗੇ ਉਹੀ ਹੋ ਜਾਂਦੀਆਂ ਸੀ ਜਵਾਰਾਂ, ਇਹ ਇਹ ਥੋੜ੍ਹੇ ਚਿਰ ਦੀਆਂ ਚੱਲੀਆਂ ਰਿਆਂ ਰੂਆਂ, ਪਹਿਲਾਂ ਨਹੀਂ ਹੁੰਦੀਆਂ ਸੀ ਜਮਾਂ ਹੀ।
ਸਹੀ ਗੱਲ ਆ।
ਹਾਂਜੀ।
ਤੇ ਜਿਵੇਂ ਆਪਣੇ ਰਾਜਸਥਾਨ ਵਾਲੇ ਆਪਣੇ ਤੋਂ ਪਿੱਛੇ ਆਪਾਂ ਗਏ ਨੇ ਵੀ ਉਹ ਤਾਂ ਆਪਣੇ ਤੋਂ ਪਿੱਛੇ ਹੈਗੇ, ਤੇ ਉਹ ਕਿਵੇਂ ਖੁਰਾਕਾਂ ਦਾ ਫਰਕ ਹੈਗਾ ਆਪਣੇ ਨਾਲੋਂ?
ਹੂੰ। ਉਹ ਖੁਰਾਕਾਂ ਦਾ ਵੀ ਫਰਕ ਹੈਗਾ, ਪਿੱਛੇ ਨਹੀਂ, ਆਪਣੇ ਨੂੰ ਅੱਗੇ ਆ ਉਹ, ਅੱਗੇ ਆਉ ਪੈਸੇ 'ਚ ਵੀ ਅੱਗੇ ਆ।
ਅੱਛਾ ਜੀ। ਹੂੰ
ਉਹ ਤਿੰਨ ਤਿੰਨ ਸਾਲਾਂ ਦੀ ਫਸਲ ਰੱਖਦੇ ਆ। ਆਪਾਂ ਮੰਡੀ 'ਚ ਜਾਂਦੇ ਆ, ਖੇਤ 'ਚ ਵੱਢਣ ਸਾਰ ਮੰਡੀ ਨੂੰ ਤੋਰ ਦਿੰਦੇ ਆ, ਢੇਰੀ ਕਰ ਦਿੰਦੇ ਆ ਵੀ ਸਿੱਟਿਆ ਆਓ ਆਪਾਂ।
ਢੇਰੀ ਕਰ ਦਿੰਦੇ ਆਪਾਂ। ਹਾਂ,
ਉਹ ਤਿੰਨ ਸਾਲ ਤੋਂ ਵੇਚਦੇ ਆ। ਜੇ ਅੱਜ ਕਣਕ ਉਹਨਾਂ ਦੀ ਪਰ ਵਾਲੀ ਕਣਕ ਵੀ ਪਰਾਰ ਵਾਲੀ ਪਈ ਹੈ, ਜਿਹੜੀ ਹੁਣ ਆਊਗੀ ਉਹ ਕਣਕ ਉਦੋਂ ਕੱਢਣਗੇ, ਸਰ੍ਹੋਂ ਉਦੋਂ ਕੱਢਣਗੇ।
ਰੱਖੀ ਰੱਖਦੇ ਆ।
ਰੱਖੀ ਰੱਖਦੇ ਆ। ਘਿਓ ਉੱਥੇ ਵਾਧੂ ਆ, ਪੈਸਾ ਵਾਧੂ ਉਹਨਾਂ ਕੋਲੇ। ਆਪਣਾ ਸਾਰਾ ਮੁਲਕ ਹੀ ਕਰਜ਼ਾਈ ਆ, ਹਰ ਇੱਕ ਦੀ ਲਿਮਟ ਆ, ਹਰ ਇੱਕ ਸਰ ਕਰਜ਼ਾ।
ਨਹੀਂ ਆਪ
ਚਿੱਟੇ ਲੀੜੇ ਪਾਏ, ਮੁੱਛਾਂ ਕੁੰਡੀਆਂ ਹੁੰਦੀਆਂ, ਖੋਸੇ ਪਾਏ ਹੁੰਦੇ ਸੀ ਸਰਦਾਰ ਆ, ਤੇ ਗੌਰਮੈਂਟ ਦੇ ਕਰਜ਼ਾਈ ਆ ਸਾਰੇ।
ਨਹੀਂ ਮਤਲਬ ਲਿਫਾਫੇ ਹੀ ਆ ਆਪਣੇ ਫਿਰ।
ਲਿਫਾਫੇ ਹੀ ਆ ਇਕੱਲੇ।
ਤੇ ਜਿਨ੍ਹਾਂ ਨੂੰ ਆਪਾਂ ਰਾਜਸਥਾਨ ਕਹਿ ਦਿੰਦੇ ਵੀ ਉਹਨਾਂ ਨੇ ਤਾਂ ਲੀੜੇ ਇਹੋ ਜਿਹੇ ਪਾਏ ਆ ਤੇ।
ਉਹ ਜਾਣ ਕੇ ਪਾਉਂਦੇ ਆ, ਉਹਨਾਂ ਕੋਲੇ ਸੌ ਸੌ ਮੁਰੱਬਾ ਹੋਵੇ, ਬੰਦੇ ਕੰਮ ਕਰਦੇ, ਤੈਨੂੰ ਵੇਖਣ 'ਚ ਲਿਬੜੇ ਜਿਹੇ ਲੱਗਣਗੇ ਇਹ ਵੀ ਊਂ ਹੀ ਫਿਰਦੇ ਆ ਇਹ।
ਅੱਛਾ, ਆਪਣੇ
ਹਾਂ, ਉਹਨਾਂ ਕੋਲੇ ਪੈਸਾ। ਆਪਣੇ ਚਿੱਟੇ ਪਾਏ ਆ ਤੇ ਸਰਦਾਰ ਕਹਾਉਣੇ ਆ। ਕਰਜ਼ਾ ਹਰ ਇੱਕ ਸਰ, ਨਹੀਂ ਤੇ ਜਾਂਦੇ ਸਰ ਬੱਚੇ ਸਰ ਦਸ ਲੱਖ ਰੁਪਇਆ ਕਰਜ਼ਾ ਆਪਣੇ। ਜਿਹੜਾ ਇੱਕ ਬੱਚਾ ਜੰਮਿਆ ਤੇਰੇ ਘਰੇ ਜੰਮ ਪਿਆ ਨਾ, ਦਸ ਲੱਖ ਦਾ ਕਰਜ਼ਾ ਹੀ ਹੋਊਗਾ ਉਹ। ਉਹ ਲੈਣਗੇ ਕਿਵੇਂ?
ਸਹੀ ਗੱਲ ਹੈ, ਇੱਕ ਲਿਮਟ ਹੈ, ਉਹ ਘੁਮਾਈ ਜਾਂਦੇ, ਲੈਂਦੀ ਤਾਂ ਹੈ ਨਹੀਂ, ਉਹ ਕਿਹੜੇ ਕੋਈ ਕਿਸ਼ਤ ਹੈ।
ਆਏਂ ਆ ਕਮਾਈ। ਹਾਂ ਹਾਂ, ਇਹ ਗੌਰਮੈਂਟ ਨੂੰ ਆਖਦੇ ਨੇ ਵੀ ਗੌਰਮੈਂਟ ਲਾ ਦੇ, ਗੌਰਮੈਂਟ ਨਹੀਂ ਲਾ, ਗੌਰਮੈਂਟ ਕਬਜ਼ੇ ਕਰ ਰਹੀ ਹੈ ਪੈਲੀਆਂ ਤੇ ਹੌਲੀ ਹੌਲੀ ਸਾਰਾ।
ਫਿਰ ਕੀ ਲੱਗਦਾ ਆਉਣ ਵਾਲੇ ਸਮੇਂ 'ਚ ਹੋਊਗਾ ਕੀ?
ਹੋਣਾ ਕੀ ਆ, ਦਿਸੀ ਜਾਂਦਾ ਹੁਣ, ਉਹ ਰੱਬ ਨੂੰ ਪਤਾ ਕੀ ਹੋਣਾ।
ਹਾਂ,
ਬਸ ਖਤਮ ਵਾਲਾ ਹਿਸਾਬ ਹੀ ਆ ਇੱਕ ਪਾਸੇ ਤਾਂ ਹੁਣ।
ਖੇਤੀ ਦਾ ਕੀ ਮਾਹੌਲ ਲੱਗਦਾ ਵੀ ਹੋਊਗਾ? ਮੁੰਡੇ ਜੱਟਾਂ ਦੇ ਹੁਣ ਕਰਿਆ ਕਰਨਗੇ ਖੇਤੀ ਕਿ ਛੱਡ ਜਾਣਗੇ ਕਿ ਕੀ?
ਖੇਤੀ ਦਾ ਹੁਣ ਕੀ ਕਰਨੀ, ਜੇ ਇੱਕ ਹੁੰਦਾ ਅੱਗੇ ਯਾਰ ਛੀ ਛੀ ਹੁੰਦੇ ਸੀ ਇੱਕ ਇੱਕ ਜਣੇ ਬੁੜੇ ਦੇ, ਤੇ ਹੁਣ ਇੱਕ ਹੀ ਜਾਂਦਾ।
ਹਾਂ,
ਜਿਹਦੇ ਇੱਕ ਮੁੰਡਾ ਵਾ ਦੁਬਾਰੇ ਨਹੀਂ ਲੈਂਦਾ ਬੱਚਾ ਉਹ। ਜਿਹਦੇ ਇੱਕ ਹੈ, ਚਾਹੇ ਤਾਂ ਬਾਹਰਲੇ ਮੁਲਕ ਨੂੰ ਚੜਾ ਦਿੰਦਾ ਗੱਡੀ ਜਹਾਜ਼ ਤੇ, ਚਾਹੇ ਬਸ ਉਹ ਇੱਥੇ ਚਿੱਟੇ ਤੇ ਲੱਗ ਗਿਆ, ਚਿੱਟੇ ਨਾਲ ਖਤਮ ਹੋ ਜਾਂਦਾ ਹੈ।
ਤੇ ਬਾਹਰਲੇ ਮੁਲਕ ਜਿਵੇਂ ਜਾਈ ਜਾਂਦੇ, ਉੱਥੇ ਤਾਂ ਕਹਿੰਦੇ ਬਹੁਤ ਵਧੀਆ ਘੈਂਟ ਕੰਮ ਆ ਨਾ, ਪੈਸੇ ਬਹੁਤ ਕਮਾਉਂਦੇ।
ਘੈਂਟ ਨਹੀਂ ਨਹੀਂ ਨਹੀਂ, ਦਿਹਾੜੀਆਂ ਉੱਥੇ ਬਈ ਯਾਰ, ਕੰਮ ਇੱਥੇ ਪੰਜਾਬ 'ਚ ਵੀ ਬਹੁਤ ਹੈ, ਜੇ ਕਰੇ ਤਾਂ ਬੰਦਾ ਭੁੱਖਾ ਨਹੀਂ ਮਰਦਾ।
ਅੱਛਾ,
ਹਾਂ, ਇਹ ਤਾਂ ਬਸ ਉਹੀ ਤੁਰੇ ਜਾਂਦੇ ਆ ਬਸ ਉੱਥੇ। ਆਪਾਂ ਕਿਹੜਾ ਵੇਖਿਆ, ਸਹੀ ਗੱਲ ਨਹੀਂ ਦੱਸਦੇ। ਅੱਗੇ ਨਸ਼ਾ ਛੱਡਦੇ ਹੁੰਦੇ ਸੀ, ਮੇਰੇ ਵਰਗੇ ਦੀਆਂ ਲੱਤਾਂ ਟੁੱਟਣੀਆਂ, ਮੈਂ ਤਾਂ ਇਹਦੀਆਂ ਵੀ ਟੁੱਟਣ ਨਾਲ। ਤੈਨੂੰ ਮੈਂ ਆਖਣਾ ਬਈ ਬੱਸ ਹੀ ਨਹੀਂ ਆਉਂਦੀ, ਗੀਜੇ 'ਚ ਰੱਖੀ ਖਾ ਲਈ। ਜਦੋਂ ਫਸ ਗਿਆ ਉਦੋਂ ਆਪੇ ਹੀ ਫਿਰ ਫਸਿਆ ਕੀ ਕਰੂਗਾ ਬੰਦਾ ਉੱਥੇ? ਫਸ ਗਈ ਤਾਂ ਫੜਕਣ ਕਿਹਾ ਉਹ ਆਂਦੇ। ਉਹ ਸਹੀ ਗੱਲ ਨਹੀਂ ਦੱਸਦੇ। ਹੁਣ ਗੱਲ ਸੁਣ, ਉੱਥੇ ਆਂਦੇ ਸਾਡੇ ਜੱਜ ਲੱਗੇ ਆ, ਵਕੀਲ ਲੱਗੇ ਆ, ਉਹ ਅੰਗਰੇਜ਼ਾਂ ਦੇ ਆ, ਉਹਨਾਂ ਦੇ ਆਪਦੇ ਹੈ ਨਹੀਂ। ਆਪਾਂ ਨੂੰ ਲਾਉਣਗੇ ਉੱਥੇ ਉਹ? ਆਪਾਂ ਨੂੰ ਨਹੀਂ ਲਾਉਂਦੇ ਲਾਉਂਦੇ। ਇਹ ਯਾਦ ਕੀਤੇ ਭਗਤ ਸਿੰਘ ਵਰਗੇ ਨੇ ਕੁਰਬਾਨੀਆਂ ਦੇ ਕੇ ਦੇਸ਼, ਇਹ ਗੁਲਾਮ ਫੇਰ ਹੋ ਜਾ ਰਿਹਾ ਹੈ ਉਹਨਾਂ 'ਚ, ਅੰਗਰੇਜ਼ਾਂ 'ਚ।
ਹੁਣ ਤਾਂ
ਉੱਥੇ ਫਿਰ ਦਿਹਾੜੀ ਕਰਦੇ ਜਾ ਕੇ।
ਹੁਣ ਤਾਂ ਗੁਲਾਮ ਹੋਣ ਦੇ ਹੀ ਪੈਸੇ ਦਿੰਦੇ, ਪੱਚੀ ਪੱਚੀ ਲੱਖ ਕਿੱਲਾ ਕਿੱਲਾ ਵੇਚਦੇ।
ਤੇ ਉਹਨਾਂ ਉਹਨਾਂ ਨੇ ਤਾਂ ਦੇਣੇ ਹੀ ਆ ਪੈਸੇ ਆ। ਹੁਣ ਜਾ ਜਾ ਵਿੱਚ ਵੜਦੇ ਆਪਾਂ।
ਤੇ ਊਂ ਪੰਜਾਬ ਵੈਸੇ ਠੀਕ ਹੈ ਜੇ ਆਪਾਂ ਇੱਥੇ ਰਹਿਣਾ।
ਹਾਂ, ਪੰਜਾਬ ਉਹ ਠੀਕ ਆ, ਹਾਂ, ਜੇ ਕੰਮ ਕਰੇ ਤਾਂ ਬੰਦਾ ਕੋਈ ਮਿਹਨਤ ਕਰੇ ਆਇਆ।
ਤੇ ਕੰਮ ਹੁਣ ਤੁਸੀਂ ਵੇਖਦੇ ਹੀ ਆ ਨਾ ਪਿੰਡਾਂ 'ਚ, ਤੁਸੀਂ ਪਿੰਡ 'ਚ ਰਹਿੰਦੇ ਆ, ਕੀ ਮਾਹੌਲ ਹੈ?
ਹੂੰ
ਮੁੰਡੇ ਜਿਹੜੇ ਮੇਰੇ ਉਮਰ ਦੇ ਕਰਦੇ ਕੰਮ ਕਰਕੇ ਨਹੀਂ, ਕੀ ਇਹਨਾਂ ਬਾਰੇ ਕੀ ਸੋਚ ਹੈ?
ਇਹ ਇਹ ਕੰਮ ਹੁਣ ਕਰ ਰਹੇ। ਅੱਗੇ ਵਾਹਣਾ 'ਚ ਰਾਖੀ ਹੁੰਦੀ, ਝੁੱਗੀਆਂ ਪਾਉਂਦੇ ਸੀ ਗਾਈਆਂ ਤੋਂ। ਹੁਣ ਗਾਈਆਂ ਤੋਂ ਬਾਹਰ ਰੱਖੇ ਘੋੜਿਆਂ ਵਾਲੇ, ਉਹਨਾਂ ਨੂੰ ਹਿੱਸਾ ਲੈਂਦੇ ਆ ਹੁਣ ਉਹ।
ਹੂੰ
ਉਹਨਾਂ ਨੂੰ ਕਣਕ ਦਿੰਦੇ ਆ, ਪੈਸੇ ਦਿੰਦੇ ਆ। ਖਾਲ ਆ ਪੱਕੇ, ਅੱਗੇ ਕੱਚੇ ਖਾਲ ਕੱਢਦੇ ਸੀ ਬੁੜੇ ਜਾਂ ਸਾਡੇ ਵੇਲੇ ਜਾਂਦੇ, ਸਾਡੇ ਦਾਦੇ ਵਰਗੇ, ਪਿਓ ਵਰਗੇ ਕੱਸੀਆਂ ਪੱਟਦੇ ਸੀ। ਹੁਣ ਪੱਕਾ ਖਾਲਾ ਨਹੀਂ ਸਵਾਰੀ ਦਾ ਇਹਨਾਂ ਤੋਂ, ਉਹ ਠੇਕੇ ਤੇ ਦਿੰਦੇ ਆ ਸਾਲ ਭਰ ਵਾਸਤੇ ਵੀ ਆ ਸਵਾਰੋ। ਆਏਂ ਆ, ਖੇਤ ਗੇੜਾ ਨਹੀਂ ਮੰਨਦੇ, ਪੱਠੇ ਵੱਢਣ ਜਾਂਦੇ ਲੋਕ ਵਾਹਣਾ 'ਚ ਫਿਰਦੇ ਵਾਧੂ। ਹੁਣ ਇੱਕ ਬੰਦਾ ਵਿਖਾ ਦੇ ਇੰਨੇ ਏਰੀਏ 'ਚ ਕੋਈ ਦਿਸੂਗਾ। ਅੱਗੇ ਰੌਣਕਾਂ ਲੱਗੀਆਂ ਹੁੰਦੀਆਂ ਵਾਹਣ 'ਚ, ਇੱਕ ਖੇਤ 'ਚ ਦਸ ਦਸ ਬੰਦੇ ਬੈਠੇ ਹੁੰਦੇ, ਵੀਹ ਵੀਹ ਇੱਕ ਵੇਲੇ ਆ ਜਾਂਦੇ।
ਹੁਣ ਖੇਤ 'ਚ ਤਾਂ ਬੰਦਾ ਦੀਂਦਾ ਹੀ ਨਹੀਂ।
ਦੀਂਦਾ ਨਹੀਂ। ਘਰੇ ਹੁਣ ਟੀਵੀ ਆ ਤੇ ਮੋਬਾਈਲਾਂ, ਰੋਟੀ ਖਾਂਦੇ ਵੀ ਮੋਬਾਈਲ ਤੇ ਉਂਗਲਾਂ, ਲੈਟਰੀਨ ਬੈਠੇ ਵੀ ਮੋਬਾਈਲ ਤੇ ਉਂਗਲਾਂ ਮਾਰੀ ਜਾਂਦੇ ਆ। ਬਸ ਇਹ ਰਿਸ਼ਤੇਦਾਰੀ ਹੈ ਇਹ ਮੋਬਾਈਲ ਨਾਲ। ਰਿਸ਼ਤੇਦਾਰ ਆ ਕੇ ਤੇਰੇ ਤੋਂ ਉਹਦੇ ਨਾਲ ਗੱਲ ਨਹੀਂ ਕਰਦਾ, ਆਪਦੀ ਮੋਬਾਈਲ ਵੇਖੀ ਜਾਏਗਾ। ਪੈਸਾ ਮੁੱਖ ਪਿਓ ਆ ਇਹ।
ਹੂੰ।
ਐਂ ਹੋਰ ਬਸ
ਤੇ ਪੈਸਾ ਊਂ ਰਹਿੰਦਾ ਤਾਂ ਹੈ ਨਹੀਂ ਨਾ, ਜਦੋਂ ਬੰਦੇ ਦੇ ਕਹਿੰਦੇ ਦੌਰਾ ਪੈ ਜਾਂਦਾ, ਪੈਸਾ ਵੀ ਪਿਆ ਰਹਿ ਜਾਂਦਾ ਸਾਰਾ ਕੁਝ।
ਰਹਿੰਦਾ ਨਹੀਂ। ਹਾਂ, ਉਹ ਸਾਰਾ ਕੁਝ ਹੀ ਰਹਿ ਜਾਂਦਾ, ਉਹਦਾ ਮਿੱਟੀ ਬਣ ਜਾਂਦਾ ਨਾ ਬੰਦੇ ਦਾ, ਸਰੀਰ ਉੱਠ ਜਾਂਦਾ, ਬਸ ਕੰਮ ਨਹੀਂ ਆਉਂਦਾ। ਇਹ ਕਿੰਨੇ ਕਮਾਲੇ ਨਾ ਕੋਈ ਇਹਨੂੰ ਸਾਹ ਦਵਾ ਸਕਦਾ ਭਲਾ ਕਰੋੜਾਂ ਰੁਪਈਆ ਧਰ ਦੇ ਬਰਾਬਰ। ਉਹਦਾ ਫਿਰ ਪਰਮਾਤਮਾ ਹੀ, ਉਦੋਂ ਰੱਬ ਯਾਦ ਆਉਂਦਾ, ਉਦੋਂ ਮਿਲਦਾ ਫਿਰ ਉਹ।
ਤੇ ਆਪਣੇ ਹੁਣ ਪਸ਼ੂ ਵੀ ਨਹੀਂ ਰੱਖਦੇ ਨਾ, ਪਹਿਲਾਂ ਪਸ਼ੂ ਰੱਖਦੇ ਹੁੰਦੇ, ਨਾਲੇ ਪੈਸੇ ਕਮਾਉਂਦੇ, ਨਾਲੇ ਦੁੱਧ ਖੁੱਲ੍ਹਾ, ਨਾਲੇ ਦਹੀਂ ਘਰ ਦੀ ਲੱਸੀ ਹਨਾ। ਹੁਣ ਤਾਂ ਉਹ ਚੀਜ਼ਾਂ ਰਹਿ ਨਹੀਂ ਹਨਾ, ਪਸ਼ੂ ਵੀ ਨਹੀਂ ਸਾਂਭਦੇ ਨਾ।
ਉਹ ਹੁਣ ਕਹੇਗਾ ਹੁਣ ਤਾਂ ਇੱਕ ਇੱਕ ਅੱਬਲ ਮੈਂ ਇੱਕ ਵੀ ਨਹੀਂ ਯਾਰ ਕਿਸੇ ਦੇ, ਹੁਣ ਵੇਚੀ ਜਾਂਦੇ ਆ, ਖਰਚੇ ਵੱਧ ਗਏ, ਸਾਂਭ ਨਹੀਂ ਰਹਿ ਗਏ ਲੋਕ, ਕੰਮ ਨਹੀਂ ਕਰ ਰਹੇ ਗੇ।
ਹੂੰ।
ਇਹ ਐਂ ਅੱਗੇ ਪੁਰਾਣੇ ਬੰਦੇ ਉਹਦੇ ਬਾਹਰ ਛੱਡ ਲੈਂਦੇ ਵੀਹ ਵੀਹ ਪਸ਼ੂ, ਸਾਡੇ ਆਪਦੇ ਹੁੰਦੇ ਅਠਾਰਾਂ ਉੱਨੀ ਪਸ਼ੂ ਵੇਖ ਲਾ, ਹੁਣ ਸਾਡੇ ਇੱਕ ਹੋਣੇਗਾ
ਇਹ ਫਿਰ ਜੋ ਵੀ ਕੁਝ ਹੋ ਰਿਹਾ ਇਹ ਤਾਂ ਮਾੜਾ ਹੀ ਹੋ ਰਿਹਾ ਫਿਰ।
ਮਾੜਾ। ਹਾਂ ਹੂੰ, ਹੋਰ ਤਾਂ ਹੀ ਤਾਂ ਬਿਮਾਰੀਆਂ ਲੱਗੀ ਨੇ, ਕੰਮ ਨਹੀਂ ਕਰਦੇ ਤਾਂ।
ਕੰਮ ਤੋਂ ਜਦੋਂ ਆਪਾਂ ਭੱਜੀ ਜਾਂਦੇ, ਨਾਲੇ ਤਾਂ ਪੈਸਾ ਨਹੀਂ ਆਪਣਾ ਬਣਦਾ ਹਨਾ।
ਇਹ ਕਿਹੜਾ ਕਰਨਾ ਚਾਹੀਦਾ।
ਤੁਹਾਡੇ ਮੁਤਾਬਕ ਤਾਂ ਫਿਰ ਕੰਮਕਾਰ ਵਧੀਆ ਬੰਦੇ ਨੂੰ ਕਰਨਾ ਚਾਹੀਦਾ, ਚਾਹੇ ਖੇਤੀਬਾੜੀ ਦਾ ਚਾਹੇ ਪਸ਼ੂਆਂ ਦਾ, ਤੇ ਚੰਗੀ ਖੁਰਾਕ ਚਾਹੀਦੀ ਹੈ ਨਾ।
ਹਾਂ, ਖੇਤੀਬਾੜੀ ਕੁਛ ਕਰੇ, ਕੰਮ ਕਰੇ। ਹਾਂ ਹਾਂ, ਜੇ ਹੁਣ ਖੁਰਾਕ ਵਾਲੀ ਹੁਣ ਨਹੀਂ ਨਾ ਕੰਮ ਕਰਦੀ ਵਿਹਲਿਆਂ ਨੂੰ, ਉਹਦਾ ਅਟੈਕ ਹੀ ਹੁੰਦਾ ਉਹਦੇ ਨਾਲ ਤੇ ਬਿਮਾਰੀਆਂ ਵੱਧਦੀਆਂ।
ਤੇ ਹੂੰ
ਅੱਗੇ ਕਈਆਂ ਨਾਲ ਕੰਮ ਕਰਦੇ ਸਾਰੇ ਦਿਹਾੜੀ, ਸੇਰ ਸੇਰ ਦੁੱਧ ਪੀ ਕੇ, ਘਿਓ ਪੀ ਕੇ ਆਏ, ਖੇਤਾਂ ਵਾਹਣਾ ਚ ਆਉਂਦਾ ਐ ਤੁਰਿਆ ਆਉਂਦਾ ਭਰ ਭਰ ਡੋਲੂ, ਅੱਧਾ ਅੱਧਾ ਕਿਲੋ ਗੁੜ ਖਾ ਜਾਂਦੇ ਸੀ ਬੁੜੇ ਅੱਗੇ। ਹੁਣ ਮੈਂ ਇਹਨੂੰ ਨਹੀਂ ਦਿੰਦਾ ਅਗਲਾ ਅੱਧਾ ਕਿਲੋ। ਹੈਂ, ਪਹਿਲੀ ਗੱਲ ਤਾਂ ਗੁੜ ਹੈ ਹੀ ਨਹੀਂ ਕਿਸੇ ਦੇ ਘਰੇ। ਹਾਂ, ਤੇਰੇ ਮੈਂ ਸੋਈ ਜਾਣਾ ਤੂੰ ਅੱਧਾ ਕਿਲੋ ਆਖਣਗੇ ਇੰਨਾ ਨਾ ਦੇਈਂ ਮੈਂ ਇਹਨੂੰ, ਇੱਕ ਲੱਡੂ ਦੇ ਦੇ ਆਖਣਗੇ, ਤੇ ਅੱਗੇ ਅੱਧਾ ਕਿਲੋ ਬੰਦਾ ਖਾ ਜਾਂਦਾ ਸੀ ਗੁੜ।
ਸਹੀ ਗੱਲ ਹੈ, ਕਿਆ ਬਾਤ ਹੈ।
ਐਂ।
ਸੋ ਗੱਲਾਂ ਤਾਂ ਬਾਪੂ ਜੀ ਦੀਆਂ ਕਮਾਲ ਦੀਆਂ ਹਨਾ। ਤੇ ਚੰਗੀ ਲੱਗੀ ਵੀਡੀਓ ਤਾਂ ਬਾਈ ਲਾਈਕ ਸ਼ੇਅਰ ਕਰੇ, ਤੇ ਜੇ ਲੱਗਦਾ ਕਿ ਅਸੀਂ ਵਧੀਆ ਵੀਡੀਓ ਕੱਢ ਕੇ ਲਿਆਉਣਾ ਤਾਂ ਫੋਲੋ ਜ਼ਰੂਰ ਕਰਿਓ ਜੀ। ਧੰਨਵਾਦ।